ਲਓ ਜੀ, ਧਿਆਨ ਨਾਲ ਸੁਣਨਾ, ਨਵੀਂ ਜਾਣਕਾਰੀ ਦੇ ਰਹੇ ਆਂ। ਇਸ ਸੀਜ਼ਨ ਵਿੱਚ ਆਪਣੇ ਘਰਾਂ ਵਿੱਚ ਫਰਿੱਜਾਂ ਰੱਖੀਆਂ, ਫਰਿੱਜ ਭਾਵੇਂ ਛੋਟੀ ਹੋਵੇ, ਵੱਡੀ ਹੋਵੇ, ਇਸ ਦੀ ਵੀ ਸਫਾਈ ਕਰਨੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਆਪਣਾ ਸਿਹਤ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ, ਸਫਾਈ ਕਰਦੇ ਰਹਿਣਾ ਚਾਹੀਦਾ। ਇਹ ਫਰਿੱਜ ਦੀ ਮਿਆਦ ਵਧੀਆ ਰਹਿੰਦੀ ਆ, ਕੰਪਨੀ ਕੋਈ ਵੀ ਹੋਵੇ। ਆਪਣੇ ਕੋਲ 20-25 ਸਾਲ ਤੋਂ ਪਹਿਲਾਂ ਦੀ ਚੱਲ ਰਹੀ ਆ। ਗੋਦਰੇਜ ਦੀ ਫਰਿੱਜ ਹੈ ਜੀ। ਗੋਦਰੇਜ ਵਿੱਚ ਦੋ ਤਿੰਨ ਮਾਡਲ ਆਉਂਦੇ, ਕੋਲਡ ਗੋਲਡ ਜਾਂ ਕੋਈ ਵੀ, ਕੋਈ ਵੀ ਹੋ ਸਕਦੀ ਚਲੋ ਫਰਿੱਜ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਸਫਾਈ ਤੋਂ ਇਹਦਾ ਜਿਹੜਾ ਸੁੱਚ ਆ ਨਾ, ਇਹ ਆ ਦੇਖੋ ਜੀ, ਸੁੱਚ ਇਹਦਾ ਲਾਹ ਲਿਆ, ਕੱਟਿਆ ਵਾ ਬਿਜਲੀ ਦਾ ਕਨੈਕਸ਼ਨ, ਠੀਕ ਆ ਨਾ। ਫਿਰ ਆਪਾਂ ਦੂਜੇ ਪਾਸੇ ਹੋਏ, ਇਹਦੇ ਵਿੱਚ ਮਾਰੀ ਝਾਤੀ ਤੇ ਖੱਪਰ ਜੰਮੇ ਪਏ ਸੀ। ਜਦੋਂ ਆਪਾਂ ਕੋਈ ਚੀਜ਼ ਕੱਢਦੇ ਹਾਂ, ਪਾਣੀ ਜਾਂ ਬਰਫ਼, ਤੇ ਨਿਕਲਦੀ ਨਹੀਂ, ਚਾਕੂਆਂ ਨਾਲ ਜਾਂ ਕਿਸੇ ਚੀਜ਼ ਨਾਲ, ਸਿੱਪੀ ਨਾਲ ਕਰ ਕਰ ਕੱਢਣੀ ਪੈਂਦੀ ਸੀ। ਟਰੇ ਵੀ ਖਰਾਬ ਹੁੰਦੀ ਸੀ, ਝਰੀਟਾਂ ਪੈਂਦੀਆਂ ਸੀ। ਤੇ ਫਿਰ ਆਪਾਂ ਇਹ ਸੋਚਿਆ ਅੱਜ ਇਹਦੀ ਸਫਾਈ ਕਰੀਏ। ਇਹਨੂੰ ਸਭ ਤੋਂ ਪਹਿਲਾਂ ਜੀ ਬੰਦ ਕੀਤਾ, ਅੱਧਾ ਘੰਟਾ ਬੰਦ ਰਹਿਣ ਦਿੱਤੀ, ਕੋਲ ਖਲੋਤੇ ਰਹੇ, ਇਹਦਾ ਬੂਹਾ ਖੋਲ੍ਹ ਛੱਡਿਆ। ਫਿਰ ਵੀ ਨਹੀਂ ਨਿਕਲ ਰਹੇ ਖੱਪਰ ਜੇ। ਇਹ ਗਰਮੀਆਂ ਦਾ ਮੌਸਮ ਆ, ਵਧੀਆ ਬੱਤੀ ਆ ਰਹੀ ਆ ਨਾ, ਉੱਥੇ ਇਸ ਤਰ੍ਹਾਂ ਹੋ ਜਾਂਦਾ, ਵੈਸੇ ਸਾਰਿਆਂ ਥਾਵਾਂ ਤੇ ਹੁੰਦਾ। ਫਿਰ ਆਪਾਂ ਵੀ ਪੱਖਾ ਚਲਾਇਆ, ਠੀਕ ਹੈ ਜੀ, ਪੱਖੇ ਦੀ ਸਿੱਧੀ ਹਵਾ ਵਿੱਚ ਦਿੱਤੀ। ਕਾਫੀ ਚਿਰ ਪੱਖਾ ਚੱਲਿਆ, 10-15 ਮਿੰਟ, ਤੇ ਖੱਪਰ ਜੇ ਡਿੱਗਣੇ ਸ਼ੁਰੂ ਹੋ ਗਏ। ਫਿਰ ਆ ਵੀ ਵੇਖੋ ਕਿਸ ਤਰ੍ਹਾਂ, ਆਹ ਦੇਖੋ, ਆਹ ਬਰਫ਼ ਦੇ ਜੰਮੇ ਜੇ, ਇਹ ਆਹ ਸਾਰੇ ਜੰਮੀ ਪਈ ਹੈ ਜੀ। ਹੁਣ ਆਪਾਂ ਸਾਰੀ ਬਰਫ਼ ਕੱਢ ਕੇ ਕੁਛ ਥੋੜ੍ਹੀ ਜਿਹੀ ਰੱਖ ਲਈ ਆ ਲੋੜ ਵੇਲੇ, ਵੀ ਇਹ ਨਾ ਬਿਜਲੀ ਬੰਦ ਹੋ ਜਾਏ, ਕੌਲੇ ਪਾਸੇ ਰੱਖ ਲਏ, ਫਿਰ ਵਿੱਚ ਸਾਈਡ ਤੇ ਰੱਖ ਲੈਣੇ ਆ। ਫਿਰ ਅੱਧਾ ਪੌਣਾ ਘੰਟਾ, 2 ਘੰਟੇ ਚੱਲ ਗਈ, ਫਿਰ ਉਹ ਕੱਢ ਦਾਂਗੇ, ਫਿਰ ਸਾਰੇ ਨਵੇਂ ਰਹਿਣ ਦੇਣੇ ਵਿੱਚ। ਹੁਣ ਇਹਦੀ ਸਾਰੀ ਸਫਾਈ ਕਰਤੀ ਆ ਜੀ। ਇਹਨੂੰ ਆਪਾਂ ਨਾ ਜ਼ਿਆਦਾ ਪਾਵਰ 'ਚ ਨਹੀਂ ਚਲਾਉਣਾ, ਨੋਰਮਲੀ ਪੁਆਇੰਟ ਤੇ ਚਲਾਉਣਾ। ਹੁਣ ਬਿਜਲੀ ਵਧੀਆ ਆ ਰਹੀ ਆਪਣੇ ਇਲਾਕੇ 'ਚ, ਵੈਸੇ ਸਾਰਿਆਂ 'ਚ ਵਧੀਆ ਆ ਰਹੀ ਆ, ਵੋਲਟੇਜ ਇੱਥੇ ਚੰਗੀ ਆ। ਉੱਥੇ ਨੋਰਮਲੀ ਤੇ ਵੀ ਨਾ ਇਹ ਖੱਪਰ ਜੰਮ ਜਾਂਦੇ ਆ। 15-20 ਦਿਨ, ਮਹੀਨੇ ਪਿੱਛੇ ਦੀ ਗੱਲ ਹੈ ਜੀ, ਖੱਪਰ ਜੰਮੇ ਆ, ਨਿਕਲਦੀ ਨਹੀਂ। ਬੱਚੇ ਵੀ ਔਖੇ ਸੀ। ਫਿਰ ਇਹ ਆਪਣਾ ਬਰਫ਼ ਕੱਢਣ ਲੱਗਿਆ, ਘਰ ਵਾਲੇ ਲੋੜ ਪੈਂਦੀ ਕਿਸੇ ਨੂੰ, ਨਿਕਲਦੀ ਨਹੀਂ। ਅਗਲੇ ਕੌਲੇ ਕੱਢੀ ਜਾਂਦੇ, ਪਿਛਲੇ ਰਹਿ ਜਾਂਦੇ ਆ, ਉਹ ਪਾਣੀ ਖਰਾਬ ਹੋ ਜਾਂਦਾ ਵਾ, ਫਿਰ ਉਹ ਵਰਤਦੇ ਆ, ਉਹਦੇ ਨਾਲ ਬਿਮਾਰ ਵੀ ਹੁੰਦੇ ਆ। ਸਿਹਤ ਮਹਿਕਮੇ ਦੀ ਵੀ ਗੱਲ ਆ। ਇਸ ਕਰਕੇ ਹੁਣ ਸਾਰੇ ਕੌਲੇ ਕੱਢ ਲਏ ਆ, ਦੁਬਾਰਾ ਤਾਜ਼ੇ ਪਾਣੀ ਦੇ ਭਰ ਕੇ ਰੱਖਣੇ ਆ ਜੀ। ਇਹਨੂੰ ਆਪਾਂ ਸਿਆਲ ਵਿੱਚ ਵੀ ਚੱਲਦਾ ਰੱਖਣਾ ਫਰਿੱਜ ਨੂੰ, ਕਿਉਂਕਿ ਜੇ ਚੱਲਦੀ ਰੱਖਾਂਗੇ, ਇਹਨੂੰ ਬਹੁਤ ਘੱਟ ਰੇਸ ਤੇ ਚਲਾਵਾਂਗੇ, ਨੋਰਮਲੀ ਚਲਾਵਾਂਗੇ, ਕਿਤੇ ਇਹਦੀ ਪਿਛਲੀ ਟਰੇ ਵਿੱਚ ਪਾਣੀ ਨਾ ਬਣੂ, ਉਹ 'ਚ ਮੱਛਰ ਨਾ ਪਊਗਾ, ਕਿਉਂਕਿ ਜੇ ਪਾਣੀ ਜੰਮਦਾ ਜਾਊ, ਥੱਲੇ ਡਿੱਗਦਾ ਜਾਊ, ਉਹਦੇ ਵਿੱਚ ਪਾਣੀ ਬਰਫ਼ ਜੰਮੀ ਤੋਂ ਪੱਘਰ ਪੱਘਰ ਕੇ ਜਦੋਂ ਬੰਦ ਕਰਾਂਗੇ ਨਾ, ਤੇ ਉਹ ਫਿਰ ਮੱਛਰ ਬਣਦਾ। ਇਸ ਕਰਕੇ ਨੋਰਮਲੀ ਜੀ ਸਿਆਲ 'ਚ ਵੀ ਚੱਲਦੀ ਰੱਖੀ ਦੀ ਆ। ਫਰਿੱਜ ਆਪਣੀ ਕਦੀ ਖਰਾਬ ਨਹੀਂ ਹੋਈ, ਆਪਣੇ 25 ਕੁ ਸਾਲ ਹੋ ਗਏ, 25-26 ਸਾਲ। ਹੁਣ ਤੁਹਾਨੂੰ ਵਿਖਾਉਣੇ ਜਿਹੜਾ ਪਿਛਲੇ ਪਾਸੇ ਤੇ ਪਾਣੀ ਡਿੱਗ ਰਿਹਾ ਨਾ, ਉਹ ਸਾਰਾ ਆਪਾਂ ਆਵੇ ਕੱਢਿਆ ਬਾਲਟੀ 'ਚ ਸਟੈਫਨ ਜਿਹੇ ਦਾ ਢੰਗ ਬਣਾ ਕੇ।
ਪਾਈਪ ਲਾਈ ਆ। ਇੱਕ ਤੇ ਟਰੇਅ ਸਾਫ਼ ਕਰਦੇ ਰਹਿਣਾ ਚਾਹੀਦਾ, ਇਹਦੇ ਵਿੱਚ ਮੱਛਰ ਨਹੀਂ ਬਣਦਾ। ਕੋਈ ਵੀ ਸੀਜ਼ਨ ਹੋਏ, ਮੱਛਰ ਬਣ ਸਕਦਾ, ਗਰਮੀਆਂ ਜ਼ਿਆਦਾ ਬਣਦਾ, ਜੁਲਾਈ ਤੋਂ ਲੈ ਕੇ ਦਸੰਬਰ ਤੱਕ ਜ਼ਿਆਦਾ ਖਤਰਾ। ਇਹਨੂੰ ਟਰੇਅ ਨੂੰ ਸਾਫ਼ ਕਰਾਂਗੇ ਨਾ, ਇਹ ਤੇ ਵੈਸੇ 10-15 ਦਿਨ ਪਿੱਛੋਂ ਚੈੱਕ ਕਰਨੀ ਚਾਹੀਦੀ, ਵੈਸੇ ਤੇ ਆਂਹਦੇ ਹਫ਼ਤੇ ਪਿੱਛੋਂ ਇੱਕ ਵਾਰੀ ਸਫਾਈ ਕਰਨੀ ਚਾਹੀਦੀ ਆ। ਇਹ ਟਰੇਅ ਨੂੰ ਸਾਫ਼ ਕਰਾਂਗੇ, ਪਾਣੀ ਕੱਢ ਦਾਂਗੇ ਤੇ ਇਹਦੇ ਵਿੱਚ ਮੱਛਰ ਨਹੀਂ ਬਣੂਗਾ। ਜੇ ਕਿਤੇ ਮੁਸ਼ਕਲ ਲੱਗਦੀ, ਪਾਣੀ ਛੇਤੀ ਨਹੀਂ ਕੱਢਿਆ ਜਾਂਦਾ, ਜੁਲਾਈ ਤੋਂ ਲੈ ਕੇ ਦਸੰਬਰ ਤੱਕ ਕੱਪੜਿਆਂ 'ਚ ਰੱਖਣ ਵਾਲੀ ਫਰਨੈਲ ਦੀ ਗੋਲੀ ਹੁੰਦੀ ਆ, ਜਿਹੜੀ ਵੇਸਟ ਪਾਣੀ ਵਾਲੀ ਆਪਣੀ ਵਾਧੂ ਟਰੇਅ ਆ ਨਾ ਫਰਿੱਜ ਦੇ ਪਿਛਲੇ ਪਾਸੇ ਬੈਕ ਸਾਈਡ 'ਤੇ, ਇਹਦੇ ਵਿੱਚ ਉਹ ਇੱਕ ਗੋਲੀ ਪਾ ਸਕਦੇ ਆ। ਐਂਟੀਬਾਇਓਟਿਕ ਹੁੰਦੀ ਆ, ਉਹਦੇ ਨਾਲ ਮੱਛਰ ਦਾ ਲਾਰਵਾ ਨਹੀਂ ਬਣਦਾ, ਮੱਛਰ ਦੀ ਪੈਦਾਇਸ਼ ਨਹੀਂ ਹੁੰਦੀ ਤੇ ਇਹਦੀ ਸਫਾਈ ਵੀ ਕਰਦੇ ਰਹਿਣਾ ਚਾਹੀਦਾ। ਇਹ ਆਪ ਜੀ ਦੇ ਧਿਆਨਯੋਗ ਗੱਲ ਆ। ਆਹ ਦੇਖੋ, ਥੱਲੇ ਪੌਦਿਆਂ 'ਤੇ ਰੱਖੀ ਆ। ਇੱਕ ਜਦੋਂ ਆਪਾਂ ਫਰਿੱਜ ਰੱਖਣੀ ਆ ਨਾ ਪਾਵਿਆਂ 'ਤੇ, ਇਹਦਾ ਲੈਵਲ ਹੈ ਪੂਰਾ ਠੀਕ ਚਾਹੀਦਾ, ਨਾ ਅਗਲੇ ਪਾਸਿਓਂ ਉੱਚੀ ਤੇ ਨਾ ਨੀਵੀਂ। ਫਿਰ ਬਰਫ਼ ਵਧੀਆ ਜਮਾਊਗੀ, ਪਾਣੀ ਅਗਲੇ ਪਾਸੇ ਨਹੀਂ ਆਊਗਾ, ਜਿਹੜਾ ਪਾਣੀ ਸਾਰਾ ਬੈਕ ਸਾਈਡ 'ਤੇ ਜਾਊਗਾ, ਕਿਉਂਕਿ ਅਗਲਾ ਪਾਸਾ ਜਿਹੜਾ ਥੋੜ੍ਹਾ ਜਿਹਾ ਆਪਾਂ 1-2 ਸੈਂਟੀਮੀਟਰ ਚੁੱਕ ਸਕਦੇ ਹਾਂ, ਚੁੱਕਿਆ ਹੋਊਗਾ ਤੇ ਪਾਣੀ ਪਿਛਲੇ ਪਾਸੇ ਜਾਊ, ਵਾਧੂ ਟਰੇਅ 'ਚ ਜਾਊਗਾ, ਅਗਲੇ ਪਾਸੇ ਖਰਾਬ ਨਹੀਂ ਹੋਊ, ਫਰਸ਼ 'ਤੇ ਨਹੀਂ ਆਊਗਾ ਪਾਣੀ ਕਦੀ ਵੀ ਤੁਹਾਡੇ। ਇਹ ਵੀ ਧਿਆਨ ਰੱਖਣ ਯੋਗ ਗੱਲਾਂ ਵਾ। ਅਗਲਾ ਪਾਸਾ ਥੋੜ੍ਹਾ ਜਿਹਾ ਉੱਪਰ ਚੁੱਕ ਕੇ ਰੱਖਣਾ, ਪਿਛਲਾ ਪਾਸਾ ਡਾਊਨ ਰੱਖਣਾ ਵਾ। ਸਾਰਾ ਪਾਣੀ ਜਿਹੜੀ ਉਹ ਵੇਸਟ ਪਾਈਪ ਲੱਗੀ ਨਾ ਉਹ ਵਿੱਚ, ਸਾਰਾ ਉਹਦੇ ਵਿੱਚ ਜਾਊਗਾ ਪਿਛਲੀ ਟਰੇਅ ਦੇ ਵਿੱਚ। ਇਹ ਸਾਰੀਆਂ ਧਿਆਨ ਰੱਖਣ ਯੋਗ ਗੱਲਾਂ ਜੀ। ਹੁਣ ਸਾਰਾ ਸਾਫ਼ ਕਰਕੇ, ਸਾਰੇ ਭਾਂਡੇ ਸਾਫ਼ ਕਰਕੇ ਸਾਫ਼ ਪਾਣੀ ਵਿੱਚ ਰੱਖਾਂਗੇ। 5-6 ਘੰਟੇ 'ਚ ਫੇਰ ਬਰਫ਼ ਇਹਨੇ ਜਮਾ ਦੇਣੀ ਆ। ਇਹ ਕੰਮ ਕਦੀ ਕਦਾਈ ਮਹੀਨੇ ਕੁ 'ਚ, 2 ਮਹੀਨੇ 'ਚ, ਜਦੋਂ ਤੁਹਾਨੂੰ ਜੱਪੇ ਖੱਪਰ ਜਿਹੇ ਜੰਮੇ, ਕਰਦੇ ਰਹਿਣਾ ਚਾਹੀਦਾ। ਇਹ ਆਪ ਜੀ ਦੇ ਧਿਆਨ ਹਿੱਤ ਗੱਲਾਂ ਵਾ। ਇੱਕ ਤੇ ਫਰਿੱਜ ਦੀ ਮਿਆਦ ਵੀ ਵਧੀਆ ਬਣੀ ਰਹੂਗੀ, ਇੱਕ ਸਿਹਤ ਮਹਿਕਮੇ ਪੱਖੋਂ ਵੀ, ਮੱਛਰ ਨਹੀਂ ਬਣੂਗਾ ਇਹਦੀ ਵਾਧੂ ਪਾਣੀ ਟਰੇਅ ਵਾਲੀ ਵਿੱਚ। ਸਾਰੀਆਂ ਗੱਲਾਂ ਦਾ ਧਿਆਨ ਰੱਖਣਾ। ਇਹ ਕੰਮ ਉਦੋਂ ਕਰਨਾ ਵਾ ਸੁੱਚ ਬੰਦ ਕਰਕੇ, ਪਿੱਛੋਂ ਸ਼ੂ ਕੱਢ ਕੇ, ਕਿਉਂ ਕਰੰਟ ਵੀ ਆ ਸਕਦਾ। ਸ਼ੂ ਕੱਢਣਾ ਵਾ, ਸਭ ਤੋਂ ਪਹਿਲਾਂ ਸ਼ੂ ਕੱਢਣਾ, ਫਿਰ ਇਹਨੂੰ ਛੇੜਨਾ, ਬੂਹਾ ਖੋਲ੍ਹਣਾ, ਲਾਗੇ ਰਹਿਣਾ ਇਹਦੇ। ਫਿਰ ਜੇ ਨਹੀਂ ਨਿਕਲ ਰਹੀ ਬਰਫ਼, ਖੱਪਰ ਜੰਮਿਆ ਆ, ਪੱਖਾ ਚਲਾਓ ਜੀ। ਆ ਵੇਖੋ, ਪੱਖਾ ਚਲਾਇਆ ਆਪਾਂ ਸਾਹਮਣੇ ਲਾ ਕੇ, 10-15 ਮਿੰਟ ਵਿੱਚ ਇਹਦੀ ਹਵਾ ਨਾਲ ਸਾਰੀ ਨਾ ਸਾਰੀ ਬਰਫ਼ ਪੱਘਰ ਗਈ ਆ। ਸਾਰੀ ਥੱਲੇ ਪਾਈ ਆਪਾਂ, ਸਾਰੇ ਖੱਪਰ ਜੰਮੇ। ਹੁਣ ਆ ਵੀ ਵੇਖੋ, ਸਾਰੇ ਆਵੇ ਹੌਲੀ ਹੌਲੀ ਸਾਰੇ ਹੋ ਗਏ ਆ। ਹੁਣ ਸਾਫ਼ ਰੱਖਣਾ ਇਹਨੂੰ, ਪਾਣੀ ਦੇ ਭਰ ਕੇ ਡੂੰਘੇ ਰੱਖ ਦੇਣੇ ਆ। ਇਹਨੂੰ ਨੋਰਮਲੀ ਤੇ ਚਲਾਉਣਾ, ਚੱਲਦੀ ਰਹਿਣ ਦੇਣਾ, ਵਿੱਚੋਂ ਬੰਦ ਨਹੀਂ ਕਰਨਾ। ਜਦੋਂ ਬੰਦ ਕਰਦੇ ਚਲਾਉਂਦੇ, ਬੰਦ ਕਰਦੇ ਚਲਾਉਂਦੇ ਆ ਨਾ, ਸਗੋਂ ਬਿਜਲੀ ਜ਼ਿਆਦਾ ਖਪਤ ਕਰਦੀ ਆ, ਬਿਜਲੀ ਬਚਾਉਂਦੀ ਨਹੀਂ ਗੀ, ਕਿਉਂਕਿ ਫਿਰ ਲਗਾਤਾਰ ਚੱਲਦੀ ਆ। ਤੇ ਜੇ ਆਪਾਂ ਚੱਲਦੀ ਰੱਖਾਂਗੇ ਨੋਰਮਲੀ, ਇੱਕ ਤੇ ਬਰਫ਼ ਨਾ ਜ਼ਿਆਦਾ ਜੰਮੂਗੀ, ਖੱਪਰ ਨਾ ਜੰਮਣਗੇ, ਨੋਰਮਲੀ ਬਰਫ਼ ਜੰਮੂਗੀ ਵਰਤੋਂ ਵਾਲੀ ਵਧੀਆ ਵਰਾਇਟੀ ਦੀ। ਇੱਕ ਇਹਦੀ ਜਿਹੜਾ ਜਦੋਂ ਆਪਾਂ ਬੰਦ ਕਰਦੇ ਨਾ, ਜਿਹੜਾ ਇਹਦੇ ਵਿੱਚ ਬਰਫ਼ ਆ ਪੱਘਰ ਪੱਘਰ ਸਾਰਾ ਪਿਛਲੇ ਪਾਸੇ ਵੇਸਟ ਪਾਣੀ ਵਾਲੀ ਵਾਧੂ ਟਰੇਅ ਆ ਜਿਹੜੀ ਬੈਕ ਸਾਈਡ 'ਤੇ ਫਰਿੱਜ ਦੇ ਲੱਗੀ ਆ, ਉਹਦੇ ਵਿੱਚ ਸਾਰਾ ਪਾਣੀ ਚਲ ਜਾਂਦਾ। ਪਾਣੀ ਵਿੱਚ ਮੱਛਰ ਦਾ ਲਾਰਵਾ ਪੈਦਾ ਹੁੰਦਾ, ਉਹ ਵੀ ਬੜੀ ਖਤਰਨਾਕ ਚੀਜ਼ ਆ। ਆਪਾਂ ਬਾਹਰ ਤੁਰੇ ਫਿਰਦੇ ਹਾਂ, ਮੱਛਰ ਘਰੋਂ ਹੀ ਲੜ ਜਾਂਦਾ ਕਈ ਵਾਰੀ। ਇਹ ਧਿਆਨ ਰੱਖਣ ਯੋਗ ਗੱਲਾਂ ਵਾ। ਇਸ ਕਰਕੇ ਫਰਿੱਜ ਦੀ ਮਿਆਦ ਵੀ ਵਧੀਆ ਰਹੂਗੀ, ਫਰਿੱਜ ਦੀ ਕਲੈਰਿਟੀ ਵਧੀਆ, ਬਰਫ਼ ਕੱਢਣੀ ਸੌਖੀ ਆ। ਹੁਣ ਆਪਾਂ ਸਾਰੇ ਨਵੇਂ ਭਾਂਡੇ ਭਰ ਕੇ ਸਾਫ਼ ਪਾਣੀ ਦੇ ਇਹਦੇ ਵਿੱਚ ਰੱਖ ਦੇਣੇ ਆ। ਇਹ ਆਪ ਜੀ ਦੀ ਜਾਣਕਾਰੀ ਹਿੱਤ ਆ ਜੀ। ਜੇ ਤੁਹਾਨੂੰ ਚੰਗੀ ਲੱਗੇ, ਅੱਗੇ ਅਗਾਂਹ ਸ਼ੇਅਰ ਕਰ ਦਿਓ, ਨਹੀਂ ਤੇ ਠੀਕ ਹੀ ਠੀਕ ਆ ਜੀ। ਬਾਕੀ ਗੱਲਾਂ ਬਾਅਦ ਦੀਆਂ, ਪਹਿਲੋਂ ਫਰਿੱਜ ਦੀ ਸਫਾਈ ਜ਼ਰੂਰੀ ਆ। ਆਹ ਵੇਖੋ, ਹੁਣ ਸਾਰੀ ਸਾਫ਼ ਹੋ ਚੁੱਕੀ ਆ, ਕਿੰਨੀ ਖੱਪਰ ਜੰਮੇ ਸੀ।
ਹੁਣ ਵਧੀਆ ਬਰਫ਼ ਬਣੂਗੀ, ਸੌਖੀ ਬਣੂਗੀ, ਛੇਤੀ ਬਣੂਗੀ, ਬਿਜਲੀ ਵੀ ਘੱਟ ਖਾਊਗੀ। ਇਹ ਆਪ ਜੀ ਦੀ ਜਾਣਕਾਰੀ ਹਿੱਤ ਹੈ ਜੀ। ਧੰਨਵਾਦ ਸਹਿਤ।